ਡੇਅਰੀ ਫਾਰਮਿੰਗ ਦੇ ਵਿੱਚ। ਵੀਰ ਜੀ, ਅੱਜ ਤੁਹਾਡੇ ਵਾਸਤੇ ਇੱਕ ਦੇਸੀ ਨਸਲ ਦੀ ਗਾਂ ਲੈ ਕੇ ਆਏ ਹਾਂ, ਦੇਸੀ, ਤੇ ਬਹੁਤ ਹੀ ਚੰਗੀ ਕੱਦ ਕਾਠੀ ਦਾ ਵੀਰੇ, ਤੇ ਸਿੰਗੋਂ ਵੀਰੇ ਘੋਨੀ ਆ ਬਿਲਕੁਲ। ਤੇ ਬਾਕੀ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਹਜੇ ਇਹ ਹਫਤਾ ਦਸ ਦਿਨ ਕੱਚੀ ਆ। ਤੇ ਬਾਕੀ ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਠੰਡੀ ਸੀਲ ਹੈ ਪੂਰੀ, ਜਿਵੇਂ ਮਰਜ਼ੀ ਆ ਰੱਖੋ, ਕੋਈ ਪਰਵਾਹ ਨਹੀਂ, ਜਿਹੜਾ ਮਰਜ਼ੀ ਭਾਵੇਂ ਬੱਚਾ ਵੀ ਥੱਲੇ ਬਹਾ ਲਓ। ਬਾਕੀ ਮੋਗੇ ਸ਼ਹਿਰ ਦੇ ਵਿੱਚ ਵੀਰੇ ਗਾਂ ਖੜੀ ਆ। ਸੋ ਜੇ ਕਿਸੇ ਮੇਰੇ ਵੀਰ ਭਰਾ ਨੇ ਖਰੀਦਣੀ ਹੋਵੇ, ਸੰਪਰਕ ਕਰ ਸਕਦਾ ਬਾਈ। ਬਾਕੀ ਐਨ ਠੰਡੀ ਸੀਲ ਪੂਰੀ ਆ, ਓਕੇ ਰਿਪੋਰਟ ਆ, ਪਹਿਲਾ ਸੂਆ ਸੂਣ ਵਾਲੀ ਆ। ਬਾਕੀ ਅਡਰ ਕੁਆਲਿਟੀ ਤੁਸੀਂ ਆਪ ਹੀ ਨੋਟ ਕਰ ਸਕਦੇ ਹੋ। ਇਹ ਹਵਾਨਾ ਪੂਰਾ ਵਧੀਆ ਖੁੱਲੂਗੀ, ਚੌਰਸ ਲੇਵੇ ਦੀ ਜਮਾਂ। ਸੋ ਜੇ ਕਿਸੇ ਮੇਰੇ ਵੀਰ ਭਰਾ ਨੇ ਖਰੀਦਣੀ ਹੋਵੇ, ਕੰਟੈਕਟ ਕਰ ਸਕਦਾ ਬਾਈ। ਬਹੁਤ ਹੀ ਸ਼ਾਂਤ ਸੁਭਾਅ ਦੀ ਦੇਸੀ ਗਾਂ ਵਾ। ਬਾਕੀ ਆਪਦੀ ਤਸੱਲੀ ਨਾਲ ਖਰੀਦਣੀ ਬਾਈ, ਤਿੱਪ ਕੇ ਵਧੀਆ। ਬਾਕੀ ਗਾਂ ਬਹੁਤ ਸ਼ਾਨਦਾਰ ਆ। ਸੋ ਜੇ ਕਿਸੇ ਮੇਰੇ ਵੀਰ ਭਰਾ ਨੇ ਖਰੀਦਣੀ ਹੋਵੇ, ਸੰਪਰਕ ਕਰ ਸਕਦਾ ਬਾਈ। ਧੰਨਵਾਦ ਜੀ।